ਹੈਲੋ, ਹਾਂਜੀ ਜੀ, ਕੀ ਹਾਲ ਚਾਲ ਦੋਸਤੋ? ਠੀਕ ਠਾਕ ਜੋ?
ਹਾਂਜੀ ਮਿੱਤਰ ਪਿਆਰਿਓ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਨੇ ਤੁਹਾਡੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਪਹੁੰਚੇ ਹੋਏ ਸੀਗੇ ਪਿੰਡ ਧਰਮਪੁਰਾ, ਜ਼ਿਲ੍ਹਾ ਮਾਨਸਾ ਦੇ ਵਿੱਚ। ਜਿਵੇਂ ਕਿ ਤੁਸੀਂ ਡੇਲੀ ਆਪਣੀਆਂ ਵੀਡੀਓ ਦੇਖਦੇ ਹੋ, ਨਵੇਂ ਮਕਾਨਾਂ ਦੀਆਂ ਵੀਡੀਓ ਤੁਹਾਨੂੰ ਆਪਾਂ YouTube ਦੇ ਉੱਪਰ ਲੈ ਕੇ ਆਉਂਦੇ ਰਹਿੰਦੇ ਹਾਂ ਡੇਲੀ ਡੇਲੀ। ਤੇ ਅੱਜ ਆਪਾਂ ਤੁਹਾਨੂੰ ਇਹੋ ਜਿਹਾ ਮਕਾਨ ਦਿਖਾ ਰਹੇ ਹਾਂ ਜਿਹੜਾ ਕਿ ਪਹਿਲਾਂ ਪੁਰਾਣਾ ਬਣਿਆ ਹੋਇਆ ਸੀਗਾ, ਉਹਨੂੰ ਮੋਡੀਫਾਈ ਕਰਕੇ, ਜਿਵੇਂ ਕਿ ਆਪਾਂ ਨਕਸ਼ੇ ਵਾਲੀ ਲਾਈਨ ਦੇ ਵਿੱਚ ਰੈਨੋਵੇਸ਼ਨ ਕਹਿ ਦਿੰਦੇ ਹਾਂ, ਉਹਨੂੰ ਰੈਨੋਵੇਸ਼ਨ ਕੀਤਾ ਹੈਗਾ ਮਕਾਨ ਮੋਡੀਫਾਈ ਕਰਕੇ। ਤੁਸੀਂ ਮੇਰੇ ਬੈਕ ਸਾਈਡ ਤੇ ਦੇਖ ਸਕਦੇ ਹੋ ਵੀ ਕਿੰਨਾ ਸੋਹਣਾ ਜਿਹੜਾ ਫਰੰਟ ਹੈਗਾ ਉਹ ਬਣਿਆ ਹੈਗਾ। ਤੇ ਜਿਹੜੀ ਅੰਦਰਲੀ ਡਿਟੇਲ ਹੈ ਉਹ ਆਪਾਂ ਤੁਹਾਨੂੰ ਚੱਲ ਕੇ ਦਿਖਾਉਂਦੇ ਆ, ਬਾਈ ਨਾਲ ਕਰਾਉਂਦੇ ਆ ਗੱਲਬਾਤ। ਆ ਜਾਓ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਨੇ ਜੀ?
ਬਹੁਤ ਵਧੀਆ ਜੀ, ਠੀਕ ਠਾਕ ਜਨਾਬ, ਬਹੁਤ ਵਧੀਆ ਜੀ, ਠੀਕ ਠਾਕ।
ਠੀਕ ਠਾਕ ਹੋ ਜੀ? ਅਹ ਮਕਾਨ ਦੀ ਜਿਹੜੀ ਲੁੱਕ ਹੈ ਜੀ ਫਰੰਟ ਬਹੁਤ ਸੋਹਣਾ ਬਣਿਆ ਹੋਇਆ ਹੈਗਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਰੈਨੋਵੇਸ਼ਨ ਕਰਵਾਇਆ ਤੁਸੀਂ ਮਕਾਨ ਨੂੰ?
ਹਾਂਜੀ ਹਾਂਜੀ, ਦੁਬਾਰਾ ਰੈਨੋਵੇਸ਼ਨ ਕਰਾਇਆ ਤੇ ਹਾਂਜੀ, ਇਸ ਚੋਂ ਕੁਝ ਮਕਾਨ ਆਪਣਾ ਪੁਰਾਣਾ ਹੈ ਤੇ ਜਿਹੜਾ ਫਰੰਟ ਵਾਲਾ ਹਿੱਸਾ ਇਹ ਆਪਾਂ ਨਵਾਂ ਬਣਾਇਆ ਜੀ।
ਅੱਛਾ ਅੱਛਾ, ਠੀਕ ਹੈ। ਅੱਛਾ ਜੀ, ਇਹ ਨਵਾਂ ਬਣਾਇਆ ਹੈਗਾ।
ਹਾਂਜੀ ਹਾਂਜੀ,
ਮਕਾਨ ਵੈਸੇ ਪਹਿਲਾਂ ਕਿੰਨਾ ਕੁ ਪੁਰਾਣਾ ਸੀਗਾ ਤੁਹਾਡਾ ਜੀ?
ਇਹ ਪੰਦਰਾਂ ਅਠਾਰਾਂ ਸਾਲ ਪੁਰਾਣਾ ਮਕਾਨ ਸੀ ਜੀ।
ਅੱਛਾ, ਪੰਦਰਾਂ ਅਠਾਰਾਂ ਸਾਲ ਪੁਰਾਣੇ ਨੂੰ ਮਕਾਨ ਨੂੰ ਨਵੀਂ ਲੁੱਕ ਦੇ ਦਿੱਤੀ ਤੁਸੀਂ ਜਮਾਂ।
ਹਾਂਜੀ, ਨਵੀਂ ਲੁੱਕ ਦਿੱਤੀ। ਹਾਂਜੀ ਹਾਂਜੀ, ਜ਼ਰੂਰ ਜੀ ਜ਼ਰੂਰ।
ਤੇ ਸਾਨੂੰ ਦੱਸੋਗੇ ਡਿਟੇਲ ਕੀ ਕੁਝ ਬਣਾਇਆ ਤੁਸੀਂ? ਆ ਜਾਓ।
ਇਹ ਆਪਣਾ ਹੈਗਾ ਜੀ ਡਰਾਇੰਗ ਰੂਮ, ਇਹ ਆਪਾਂ ਨਵਾਂ ਬਣਾਇਆ ਜੀ।
ਹਾਂਜੀ। ਅੱਛਾ ਜੀ, ਅੱਛਾ ਅੱਛਾ,
ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਆਪਣੀ ਲੌਬੀ ਵੱਲ।
ਠੀਕ ਹੈ ਜੀ,
ਹਾਂਜੀ, ਇਹ ਬਰਾਂਡਾ ਸੀਗਾ ਜੀ, ਇਹ ਬਰਾਂਡਾ ਸੀ ਇਕੱਤੀ ਫੁੱਟ ਲੰਮਾ ਤੇ ਬਾਰਾਂ ਫੁੱਟ ਚੌੜਾ ਤੇ ਇਹਨੂੰ ਆਪਾਂ, ਹਾਂਜੀ ਹਾਂਜੀ, ਇਹ ਪਿੱਛੇ, ਹਾਂ ਇਹ ਪਿੱਛੇ ਕਮਰੇ ਸੀ ਜੀ ਤੇ ਇਹ ਬਰਾਂਡਾ ਸੀ।
ਠੀਕ ਹੈ ਜੀ, ਠੀਕ ਹੈ। ਜਿਵੇਂ ਆਪਾਂ ਪੁਰਾਣੇ ਟਾਈਮ ਦੇ ਵਿੱਚ ਪਹਿਲਾਂ ਪਿੱਛੇ ਕਮਰੇ ਲਾ ਕੇ ਮੂਹਰੇ ਬਰਾਂਡਾ ਬਣਾਉਂਦੇ ਸੀ। ਹਾਂ ਹਾਂ, ਅੱਛਾ ਜੀ,
ਇਸ ਬਰਾਂਡੇ ਦੀ ਆਪਾਂ ਨੇ ਲੌਬੀ ਬਣਾ ਲਈ ਤੇ ਇਧਰ ਆ ਰਸੋਈ ਹੈ ਜੀ, ਇਹ ਰਸੋਈ ਨਵੀਂ ਬਣਾਈ ਆਪਾਂ।
ਅੱਛਾ। ਲੋਬੀ ਬਣਾ ਕੇ ਬਹੁਤ ਸੋਹਣੀ ਲੁੱਕ ਦਿੱਤੀ ਤੁਸੀਂ ਨਾ ਪੂਰੀ, ਜਿਵੇਂ ਆਪਾਂ ਕਹਿੰਦੇ ਨੇ ਵੀ ਖੁੱਲੀ ਲੋਬੀ ਚਾਹੀਦੀ ਹੈ, ਉਹ ਚੀਜ਼ ਗੱਲਬਾਤ ਬਣ ਗਈ।
ਹਾਂਜੀ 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 ਹਾਂਜੀ, ਇਹ ਰਸੋਈ ਬਣਾਈ ਹੈ ਜੀ ਬਾਰਾਂ ਬਾਈ ਚੌਦਾਂ ਦੀ ਨਵੀਂ ਖੁੱਲੀ ਰਸੋਈ ਬਣਾਈ ਹੈ, ਕਿਉਂਕਿ ਆਪਾਂ ਜ਼ਿਆਦਾਤਰ ਦੇਖਦੇ ਹਾਂ ਜਿਹੜੀਆਂ ਅੱਜ ਕੱਲ੍ਹ ਕੋਠੀਆਂ ਬਣਦੀਆਂ ਨਾ, ਆਰਕੀਟੈਕਟ ਰਸੋਈਆਂ ਬਹੁਤ ਛੋਟੀਆਂ ਰੱਖ ਦਿੰਦੇ ਆ, ਪੀੜੀਆਂ ਰੱਖ ਦਿੰਦੇ ਆ, ਕਿਉਂਕਿ ਜਿਹੜੇ ਪਿੰਡਾਂ 'ਚ ਜਿਹੜਾ ਹੈਗਾ ਉਹਨਾਂ ਵਾਸਤੇ ਜਿਵੇਂ ਵੱਡੀ ਰਸੋਈ ਫਾਇਦੇਮੰਦ ਹੈ ਜੀ।
ਅੱਛਾ ਜੀ, ਹਾਂਜੀ। ਛੋਟੀਆਂ ਰੱਖ ਪੀੜੀਆਂ 'ਚ ਰੱਖ ਦਿੰਦੇ ਨਾ। ਹਾਂ ਹਾਂ ਹਾਂ, ਵੱਡੀ ਰਸੋਈ ਹੈ।
ਵੱਡੀ ਰਸੋਈ ਨੂੰ ਜਿਹੜੀਆਂ ਆਪਣੀਆਂ ਖੁੱਲੇ ਮਾਹੌਲ 'ਚ ਰਹਿ ਕੇ ਰਾਜੀ, ਜਿਹੜੀਆਂ ਔਰਤਾਂ ਜੀ ਉਹ ਵੱਡੀਆਂ ਰਸੋਈਆਂ ਪਸੰਦ ਕਰਦੀਆਂ।
ਬਾਕੀ ਪਿੰਡ ਵਾਲੇ ਖੁੱਲੇ ਮਾਹੌਲ 'ਚ ਰਹਿ ਕੇ ਰਾਜੀ ਨੇ। ਹਾਂ, ਵੱਡੀਆਂ ਰਸੋਈਆਂ ਪਸੰਦ ਕਰਦੀਆਂ।
ਹਾਂ, ਤੇ ਇਹ ਹੈਗਾ ਆਪਣਾ ਜੀ, ਮੈਂ ਜਿਵੇਂ ਤੁਹਾਨੂੰ ਦੱਸਿਆ ਬਰਾਂਡਾ, ਬਰਾਂਡੇ ਤੋਂ ਲੌਬੀ ਬਣਾ ਲਈ ਜੀ।
ਤੇ ਅਗਲੀ ਡਿਟੇਲ ਬਾਈ ਜੀ। ਠੀਕ ਹੈ ਜੀ।
ਤੇ ਉਹ ਸਾਹਮਣੇ ਵਾਲਾ ਆਪਣਾ ਹੈਗਾ ਸੀ ਡਰਾਇੰਗ ਰੂਮ ਜੀ, ਆਹ ਆਪਣਾ ਡਰਾਇੰਗ ਰੂਮ ਸੀ।
ਅੱਛਾ ਜੀ, ਅੱਛਾ,
ਤੇ ਆਹ ਡਰਾਇੰਗ ਰੂਮ ਦੀ ਆਪਾਂ ਨੇ ਜੀ ਜਿਹੜੀ ਕੰਧ ਸੀ ਹੈਗੀ ਜੀ ਫਰੰਟ ਵਾਲੀ, ਆਹ ਫਰੰਟ ਵਾਲੀ ਕੰਧ ਆਪਾਂ ਨੇ ਚੱਕ ਕੇ ਇਹਦਾ ਕਾਰ ਪੋਰਚ ਬਣਾ ਲਿਆ ਜੀ।
ਠੀਕ ਹੈ ਜੀ, ਓਕੇ।
ਇਹ ਕਾਰ ਪੋਰਚ ਬਣ ਗਿਆ ਜੀ। ਤੇ ਪਹਿਲਾ ਕਮਰਾ ਸੀ, ਇਹ ਡਰਾਇੰਗ ਰੂਮ ਸੀ ਆਪਣਾ ਜੀ, ਡਰਾਇੰਗ ਰੂਮ ਸੀ, ਹਾਂਜੀ ਪੁਰਾਣਾ ਡਰਾਇੰਗ ਰੂਮ ਸੀ ਤੇ ਇਹਦਾ ਕਾਰ ਪੋਰਚ ਬਣ ਗਿਆ ਜੀ।
ਇੱਥੇ ਪਹਿਲਾਂ ਕਮਰਾ ਬਣਿਆ ਹੋਇਆ ਸੀਗਾ? ਅੱਛਾ, ਡਰਾਇੰਗ ਰੂਮ ਬਣਿਆ ਹੋਇਆ ਸੀਗਾ ਪੁਰਾਣਾ। ਓਕੇ, ਠੀਕ ਹੈ।
ਤੇ ਹੁਣ ਆਪਾਂ ਮੈਂ ਲੈ ਕੇ ਚੱਲੂੰਗਾ ਤੁਹਾਨੂੰ ਇੱਧਰ ਪੁਰਾਣੇ ਕਮਰਿਆਂ ਵੱਲ ਜੀ।
ਆ ਜਾਓ। ਇਹ ਪੌੜੀ ਜਿਵੇਂ ਆਪਾਂ ਦੇਖ ਰਹੇ ਹਾਂ ਸਟੇਅਰ ਜੀ ਇਹ।
ਹਾਂਜੀ, ਇਹ ਜਿਹੜੀ ਪੌੜੀ ਹੈ ਜੀ, ਪਹਿਲਾਂ ਜਦੋਂ ਮਕਾਨ ਬਣਿਆ ਨਾ ਪੰਦਰਾਂ ਅਠਾਰਾਂ ਸਾਲ ਪਹਿਲਾਂ, ਇਹ ਪੁੱਠੀ ਚੜੀ ਹੋਈ ਸੀ, ਉਸ ਸਾਈਡ ਤੋਂ ਸੀ ਜੀ।
ਹਾਂਜੀ ਹਾਂਜੀ ਹਾਂਜੀ, ਅੱਛਾ, ਇਸ ਸਾਈਡ ਦੇ ਸੀ, ਠੀਕ ਹੈ,
ਹਾਂਜੀ ਹਾਂਜੀ, ਹੁਣ ਫਿਰ ਮਿਸਤਰੀ ਦੇ ਦੱਸਣ ਮੁਤਾਬਕ ਆਪਾਂ ਸਿੱਧੇ ਪਾਸਿਓਂ ਪੌੜੀ ਦੁਬਾਰਾ ਚੜਾਈ ਹੈ ਜੀ।
ਠੀਕ ਹੈ, ਓਕੇ ਓਕੇ, ਠੀਕ ਹੈ।
ਪੌੜੀ ਪਹਿਲਾਂ ਵੀ ਇੱਥੇ ਸੀ ਜੀ। ਤੇ ਜਿਹੜਾ ਇਹ ਕਮਰਾ ਸੀ, ਇਹ ਕਮਰਾ ਹੈਗਾ ਸੀ ਜੀ ਵੀਹ ਬਾਈ ਚੌਦਾਂ ਦਾ ਜੀ, ਯਾਨੀ ਚੌਦਾਂ ਫੁੱਟ ਇਹਦੀ ਚੌੜਾਈ ਸੀ, ਵੀਹ ਫੁੱਟ ਲੰਬਾਈ ਸੀ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਪਰ ਹੁਣ ਆਪਾਂ ਨੇ ਇਹਨੂੰ ਚੌਦਾਂ ਬਾਈ ਚੌਦਾਂ ਦਾ ਕਮਰਾ ਰੱਖ ਲਿਆ ਤੇ ਨਾਲ ਅਟੈਚ ਕਰਤਾ ਜੀ ਆਪਾਂ, ਡਰੈਸਿੰਗ ਤੇ ਬਾਥਰੂਮ ਅਟੈਚ ਕਰਤਾ ਜੀ।
ਠੀਕ ਹੈ ਜੀ। ਠੀਕ ਹੈ।
ਹਾਂਜੀ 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 ਹਾਂ, ਇਹ ਸਾਈਜ਼ ਘਟਾ ਕੇ ਜਿਹਦੀ ਛੋਟਾ ਕਰਤਾ।
ਮਤਲਬ ਜਿਹੜਾ ਪਹਿਲਾਂ ਵੱਡਾ ਕਮਰਾ ਸੀਗਾ, ਵੱਡੇ ਕਮਰੇ ਦੇ ਵਿੱਚੋਂ ਤੁਸੀਂ ਇਹ ਸਾਈਜ਼ ਘਟਾ ਕੇ ਕਮਰਾ ਥੋੜਾ ਜਿਹਾ ਛੋਟਾ ਕਰਤਾ।
ਹਾਂਜੀ, ਤੇ ਨਾਲੇ ਆਪਾਂ ਨੂੰ, ਹਾਂ, ਇਹ ਨਾਲ ਟਾਇਲਟ ਹੈ ਤੇ ਨਾਲ ਆਪਾਂ ਨੇ ਇਹਦਾ ਫਾਇਦਾ ਲੈ ਲਿਆ ਜੀ।
ਠੀਕ ਹੈ। ਡਰੈਸਿੰਗ ਦੇ ਨਾਲ ਟਾਇਲਟ ਜੀ। ਓਕੇ ਓਕੇ, ਠੀਕ ਹੈ।
ਹਾਂਜੀ, ਤੇ ਜਿਹੜਾ ਆਪਣਾ ਕਮਰੇ ਪੁਰਾਣੇ ਹੈ ਜੀ, ਇਹ ਕਮਰੇ ਪੁਰਾਣੇ ਬਣੇ ਆ, ਪਰ ਇਹਨਾਂ ਨੂੰ ਨਵੀਂ ਲੁੱਕ ਦੇਤੀ।
ਕਮਰੇ ਪੁਰਾਣੇ ਬਣੇ ਹੋਏ ਤੁਹਾਡੇ ਇਹ? ਠੀਕ ਹੈ।
ਜਿਵੇਂ ਹੁਣ ਇਹ ਸੋਲਾਂ ਬਾਈ ਚੌਦਾਂ ਦਾ ਕਮਰਾ ਸੀ ਤੇ ਇਹਨੂੰ ਸਾਈਜ਼ ਇਹਦਾ ਇਸੇ ਤਰ੍ਹਾਂ ਰੱਖਤਾ, ਜਿਹੜੀ ਇਹਦੀ ਵਿੰਡੋ ਹੈ ਜੀ ਉਹ ਪਿੱਛੇ ਦੇਤੀ ਆਪਾਂ ਨੇ।
ਹੂੰ ਹੂੰ ਓਕੇ, ਠੀਕ ਹੈ।
ਪਹਿਲਾਂ ਪੁਰਾਣੀਆਂ ਵਿੰਡੋ ਸੀ ਜੀ, ਹੁਣ ਏਸੀ ਦੇ ਹਿਸਾਬ ਨਾਲ ਉਹ ਵਿੰਡੋ ਆਪਾਂ ਪਿੱਛੇ ਲਾਤੀਆਂ। ਪਹਿਲਾਂ ਇੱਧਰ ਲੱਗੀ ਹੋਈ ਸੀ ਬਰਾਂਡੇ ਵਾਲੇ ਪਾਸੇ, ਪਹਿਲਾਂ ਫਰੰਟ ਤੇ ਸੀ ਕਿਉਂਕਿ ਬਰਾਂਡੇ ਚੋਂ ਤਾਜ਼ੀ ਹਵਾ ਆਉਂਦੀ ਸੀ ਰੂਮ ਨੂੰ ਜੀ, ਤੇ ਹੁਣ ਏਸੀ ਲੱਗਣ ਕਰਕੇ ਇਹ ਪਿੱਛੇ ਦੇਤੀਆਂ ਜੀ।
ਠੀਕ ਹੈ। ਪਹਿਲਾਂ ਫਰੰਟ ਤੇ ਸੀ। ਠੀਕ ਹੈ। ਤਾਜੀ ਹਵਾ ਹੁੰਦੀ ਸੀ। ਠੀਕ ਹੈ ਜੀ।
ਤੇ ਹੁਣ ਮੈਂ ਤੁਹਾਨੂੰ ਲੈ ਕੇ ਚੱਲੂੰਗਾ ਜੀ ਸਟੋਰ ਵੱਲ।
ਓਕੇ,
ਹਾਂਜੀ,
ਹਾਂਜੀ,
ਇਹ ਆਪਣਾ ਸਟੋਰ ਸੀ ਜੀ ਜਿਹੜਾ ਹੁਣ ਹੈ, ਸੌਰੀ ਪਹਿਲਾਂ ਇਹ ਇਹ ਹੈਗਾ ਹੁਣ ਦਸ ਬਾਈ ਚੌਦਾਂ ਦਾ ਸਟੋਰ ਹੈ ਜੀ।
ਠੀਕ ਹੈ ਜੀ। ਓਕੇ, ਠੀਕ ਹੈ ਜੀ।
ਇਹਦੀ ਚੌੜਾਈ ਦਸ ਫੁੱਟ ਹੈ, ਚੌਦਾਂ ਫੁੱਟ ਇੱਧਰ ਨੂੰ ਹੈ, ਪਰ ਇਹ ਪਹਿਲਾਂ ਵੀਹ ਫੁੱਟ ਦਾ ਸੀ ਜੀ।
ਓਕੇ,
ਇਹਨੂੰ ਆਪਾਂ ਨੇ ਪਰਾਂ ਨੂੰ ਨਾਲ ਸੀ, ਇਹ ਦੋ ਮਕਾਨ ਸੀ ਸਾਡੇ ਜੁੜੇ ਹੋਏ ਜੀ, ਇਕੱਠੇ ਜੁਆਇੰਟ ਸੀ, ਪਰ ਇਹਨੂੰ ਸਟੋਰ ਨੂੰ ਛੋਟਾ ਕਰ ਲਿਆ ਆਪਾਂ, ਉਧਰੋਂ ਗੈਲਰੀ ਦਿੱਤੀ ਜੀ ਕੱਟ ਕਰਕੇ, ਇਹਨੂੰ ਆਪਾਂ ਨੇ ਗੈਲਰੀ ਦਿੱਤੀ।
ਪਰਾਂ ਨੂੰ ਵਧਿਆ ਹੋਇਆ ਸੀਗਾ। ਠੀਕ ਹੈ ਜੀ। ਠੀਕ ਹੈ ਜੀ। ਓਕੇ, ਅੱਛਾ, ਠੀਕ ਹੈ। ਦਿਖਾਓ ਸਾਨੂੰ ਉਧਰੋਂ ਵੀ।
ਇਹ ਸੇਮ ਮਕਾਨ ਸੀ, ਇਹ ਜੁੜੇ ਹੋਏ ਸੀ, ਇਸੇ ਤਰ੍ਹਾਂ ਚਵਾਰੇ ਸੀ ਉੱਪਰ, ਬਰਾਂਡੇ ਸੀ ਬਣੇ ਹੋਏ ਜੀ, ਪਰ ਇਹ ਗੈਲਰੀ ਦਿੱਤੀ ਜੀ ਹਵਾ ਵਾਸਤੇ, ਕਿਉਂਕਿ ਹਾਂ ਦੋਨੇ ਭਰਾਵਾਂ ਦੇ ਮਕਾਨ ਸਾਡੇ ਇੱਕੋ ਜਿਹੇ ਸੀ ਬਣਾਏ ਹੋਏ ਜੀ, ਸੇਮ ਹੀ ਸੀ ਉੱਪਰ ਚਵਾਰੇ ਬਰਾਂਡੇ, ਬਿਲਕੁਲ ਸੇਮ ਮਕਾਨ ਸੀ, ਸੇਮ ਨਕਸ਼ਾ ਸੀ ਜੀ।
ਅੱਛਾ ਜੀ। ਅੱਛਾ ਅੱਛਾ, ਠੀਕ ਹੈ। ਮਤਲਬ ਦੋਨੇ ਭਰਾਵਾਂ ਦੇ ਮਕਾਨ ਜਿਹੜੇ ਇੱਕੋ ਜਿਹੇ ਬਣਾਏ ਹੋਏ ਸੀ ਤੁਸੀਂ? ਠੀਕ ਹੈ ਜੀ। ਓਕੇ, ਠੀਕ ਹੈ ਜੀ।
ਪਰ ਹੁਣ ਇਧਰੋਂ ਹਵਾ ਨਹੀਂ ਸੀ ਲੱਗਦੀ ਲਾ ਲਓ, ਜਦੋਂ ਫਿਰ ਆਪਾਂ ਇਹਨੂੰ ਮੋਡੀਫਾਈ ਕੀਤਾ ਜੀ ਤੇ ਆਹ ਗੈਲਰੀ ਬਣਾਤੀ ਹਵਾ ਵਾਸਤੇ ਜੀ, ਸਪੇਸ ਰੱਖਤੀ ਚਾਰੇ ਪਾਸੇ, ਹੁਣ ਹਵਾ ਲੱਗਣ ਲੱਗ ਗਈ ਤੇ ਆ ਇੰਟਰਲੋਕ ਲੱਗ ਗਈ, ਵਧੀਆ ਸੋਹਣਾ ਮਾਹੌਲ ਹੈ ਜਿਹੜਾ ਬਣ ਗਿਆ।
ਠੀਕ ਹੈ ਜੀ। ਠੀਕ ਹੈ, ਸਪੇਸ ਰੱਖਤੀ ਚਾਰੇ ਪਾਸੇ ਮਤਲਬ ਵਧੀਆ ਨਾ। ਠੀਕ ਹੈ। ਹਾਂ, ਬਹੁਤ ਬਹੁਤ ਸੋਹਣਾ ਲੱਗੀ ਜਾਂਦਾ ਹੈਗਾ।
ਹਾਂਜੀ ਹਾਂ, ਉੱਪਰ ਵੀ ਬਣਾਇਆ ਜੀ।
ਤੇ ਬਾਕੀ ਉੱਪਰ ਵੀ ਬਣਾਇਆ ਹੋਣਾ ਹਨਾ?
ਹਾਂਜੀ, ਉੱਪਰ ਚਲੋ ਆਪਾਂ ਦੇਖਦੇ ਹਾਂ ਜੀ।
ਚਲੋ ਅੱਜ ਉੱਪਰ ਵੀ ਦੇਖਦੇ ਹਾਂ।
ਉੱਪਰ ਇੱਕ ਰੂਮ ਬਣਾਇਆ ਤੇ ਡਰੈਸਿੰਗ ਆ, ਬਾਥਰੂਮ।
ਅੱਛਾ ਜੀ। ਹਾਂਜੀ ਬਾਈ ਜੀ, ਉੱਪਰਲੀ ਡਿਟੇਲ ਦੱਸੋ ਸਾਨੂੰ, ਉੱਪਰ ਕੀ ਕੁਝ ਬਣਿਆ ਹੋਏਗਾ?
ਹਾਂਜੀ, ਉੱਪਰੇ ਬੈੱਡਰੂਮ ਬਣੇ ਜੀ ਇੱਕ ਆਪਣਾ, ਤੇ ਇਹ ਵੀ ਬਾਰਾਂ ਬਾਈ ਚੌਦਾਂ ਦਾ ਬੈੱਡਰੂਮ ਹੈ ਤੇ ਇਹਦੇ ਨਾਲ ਡਰੈਸਿੰਗ ਹੈ ਜੀ, ਅੱਠ ਬਾਈ ਅੱਠ ਦਾ ਡਰੈਸਿੰਗ ਹੈ ਤੇ ਨਾਲ ਬਾਰਾਂ ਅੱਠ ਦਾ ਬਾਥਰੂਮ ਹੈ ਅਟੈਚ ਨਾਲ ਜੀ।
ਠੀਕ ਹੈ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ, ਇਧਰੋਂ ਦਿਖਾਓ ਮਾੜਾ ਜਿਹਾ।
ਹਾਂਜੀ,
ਇਹ ਪਹਿਲਾਂ ਤੋਂ ਬਣੇ ਹੋਏ ਸੀ ਜਾਂ ਨਵੇਂ ਬਣਾਏ ਆ?
ਨਹੀਂ ਇਹ ਨਵੇਂ ਬਣਾਏ ਹੈ ਜੀ।
ਅੱਛਾ,
ਜਿਹੜਾ ਆਪਾਂ ਨੇ ਥੱਲੇ ਪੋਰਸ਼ਨ ਨਵਾਂ ਬਣਾਇਆ, ਉਹਦੇ ਉੱਤੇ ਓਡੀ ਪੋਰਸ਼ਨ ਆਪਾਂ ਨੇ ਜੀ ਉੱਪਰ ਬਣਾਤਾ ਨਵਾਂ ਜੀ, ਕਿਉਂਕਿ ਫਰੰਟ ਲੁੱਕ ਦੇਣ ਵਾਸਤੇ, ਤੇ ਤਾਂ ਕਰਕੇ ਫਿਰ ਆਪਾਂ ਨੂੰ ਇਹ ਪੋਰਸ਼ਨ ਬਣਾਉਣਾ ਪਿਆ ਜੀ।
ਓਕੇ ਓਕੇ, ਠੀਕ ਹੈ ਜੀ।
ਹੁਣ ਬਾਹਰੋਂ ਹੈ ਜਿਹੜਾ ਉਹ ਜਿਹੜਾ ਲੁੱਕ ਹੈ ਉਹ ਸੇਮ ਲੱਗਣ ਲੱਗ ਗਈ ਜੀ। ਹਾਂਜੀ ਹਾਂਜੀ ਹਾਂਜੀ।
ਸੇਮ ਲੱਗਣ ਲੱਗ ਗਈ। ਠੀਕ ਹੈ। ਅੱਛਾ, ਫਿਰ ਤੁਹਾਡਾ ਇਹ ਆਪਣੀ ਦਿਮਾਗ ਚੱਲਿਆ ਵੀ ਆਪਾਂ ਮੋਡੀਫਾਈ ਕਰ ਲਈਏ ਜਾਂ ਕਿਵੇਂ?
ਨਹੀਂ ਦੇਖੋ, ਮਕਾਨ ਥੋੜੇ ਸਾਲਾਂ ਦਾ ਬਣਿਆ ਹੋਇਆ ਸੀ ਤੇ ਮਕਾਨ ਨੂੰ ਢਾਹਣ ਨੂੰ ਜੀ ਨਹੀਂ ਸੀ ਕਰਦਾ ਵੀ ਆਪਾਂ ਸਾਰਾ ਮਕਾਨ ਬਦਲੀਏ, ਤੇ ਹੁਣ ਇਹ ਜਿਵੇਂ ਲਾ ਲਓ ਇਹ ਝੋਨਾ ਨਾਲੇ ਪੁਰਾਣੇ ਘਰ ਦਾ ਹੈ, ਸਾਥ ਸਾਲ ਦੇ ਨਾਲੇ ਨਵੇਂ ਦਾ ਜੀ।
ਠੀਕ ਹੈ। ਠੀਕ ਹੈ। ਠੀਕ ਹੈ।
ਤੇ ਮਕਾਨ ਬਣਾਉਣਾ ਵੀ ਜ਼ਰੂਰੀ ਸੀ ਕਿਉਂਕਿ ਜਿਹੜੀਆਂ ਹੁਣ ਸੁੱਖ ਸਹੂਲਤਾਂ ਹੈ ਮਾਡਰਨ, ਉਹ ਪੁਰਾਣੇ ਮਕਾਨ 'ਚ ਹੈ ਨਹੀਂ ਸੀ, ਤੇ ਤਾਂ ਕਰਕੇ ਫਿਰ ਸਲਾਹ ਕਰਕੇ ਸਾਰਿਆਂ ਨਾਲ ਹੀ, ਪਰਿਵਾਰ ਨਾਲ, ਫਰੈਂਡ ਸਰਕਲ 'ਚ, ਫਿਰ ਅਸੀਂ ਇਹ ਫੈਸਲਾ ਲੈ ਲਿਆ ਵੀ ਆਪਾਂ ਇਹਨੂੰ ਮੋਡੀਫਾਈ ਕਰ ਲਈਏ, ਨਾਲੇ ਨਾਲੇ ਆਪਣਾ ਖਰਚਾ ਘੱਟ ਲੱਗੂ ਜੀ, ਪੈਸਾ ਘੱਟ ਲੱਗਣਾ, ਤੇ ਨਾਲੇ ਆਪਾਂ ਨੂੰ ਇਹ ਚੋਂ ਪੁਰਾਣੇ ਮਕਾਨ ਦਾ ਅਹਿਸਾਸ ਆਊ, ਨਾਲੇ ਨਵੇਂ ਦਾ ਜੀ।
ਹੈ ਨਹੀਂ ਸੀਗੇ। ਠੀਕ ਹੈ। ਠੀਕ ਹੈ ਜੀ। ਮੋਡੀਫਾਈ। ਠੀਕ ਹੈ। ਠੀਕ ਹੈ ਜੀ। ਨਾਲੇ ਨਵੇਂ, ਦੋਨੇ ਪਾਸੇ ਚਾਰ ਰਹਿ ਜੂਗਾ ਨਾ, ਹਨਾ?
ਹਾਂਜੀ, ਦੋਨੇ ਪਾਸੇ। ਹਾਂਜੀ ਹਾਂ, ਦੋਨੇ ਚੀਜ਼ਾਂ ਹੋ ਜਾਣਗੀਆਂ।
ਹਾਂ, ਠੀਕ ਹੈ।
ਹਾਂਜੀ, ਖਰਚੇ ਤੇ ਤਾਂ ਚਾਲੀ ਪਰਸੈਂਟ ਦਾ ਫਰਕ ਪੈਂਦਾ ਘੱਟੋ ਘੱਟ ਜੀ।
ਤੇ ਖਰਚੇ ਦਾ ਕਿੰਨਾ ਕੁ ਫਰਕ ਪਿਆ ਜੀ ਫਿਰ ਜੇ ਆਪਾਂ ਮਕਾਨ ਮੋਡੀਫਾਈ ਕਰਵਾਉਂਦੇ ਹਾਂ, ਹਨਾ?
ਹਾਂਜੀ ਹਾਂਜੀ, ਬਾਕੀ ਦੇਖੋ ਇਹ ਮਕਾਨ ਹੈ ਤੇ ਆਪਾਂ ਜਿੰਨੇ ਪੈਸੇ ਮਰਜ਼ੀ ਲਾ ਦਈਏ, ਕਿਉਂਕਿ ਬੰਦੇ ਦੀ ਸੰਤੁਸ਼ਟੀ ਹੈ।
ਹੂੰ, ਜਿੰਨੇ ਮਰਜ਼ੀ।
ਕਈ ਬੰਦੇ ਮਹਿਲਾਂ 'ਚ ਰਹਿ ਕੇ ਵੀ ਖੁਸ਼ ਨਹੀਂ, ਕਈ ਕੁੱਲੀਆਂ 'ਚ ਰਹਿ ਕੇ ਵੀ ਖੁਸ਼ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਕਿਉਂਕਿ ਮਕਾਨ ਦੇਖੋ ਇੱਟਾਂ ਨਾਲ ਜਦੋਂ ਆਪਾਂ ਬਣਾ ਲਿਆ, ਉਸ ਤੋਂ ਬਾਅਦ ਇਹਦੇ ਹੈਂਡਲ ਆ ਗਏ, ਲੱਕੜ ਦਾ ਕੰਮ ਆ ਗਿਆ, ਪਾਲਸ ਦਾ ਕੰਮ ਆ ਗਿਆ, ਆਪਾਂ ਇਹਦੇ ਕਰੋੜਾਂ ਰੁਪਏ ਲਾ ਦਈਏ, ਉਹ ਬੰਦੇ ਦੀ ਆਪਦੀ ਸੰਤੁਸ਼ਟੀ ਹੈ।
ਹਾਂਜੀ, ਠੀਕ ਹੈ ਜੀ। ਜਿੰਨਾ ਮਰਜ਼ੀ ਲਾ ਦਈਏ। ਠੀਕ ਹੈ ਜੀ।
ਤੇ ਪਰ ਜਦੋਂ ਆਪਾਂ ਮੋਡੀਫਾਈ ਕਰਾਂਗੇ ਨਾ ਜੀ, ਆਪਣਾ ਮਕਾਨ ਠੀਕ ਹੈ, ਉਹਨੂੰ ਮੋਡੀਫਾਈ ਕਰ ਲਾਂਗੇ ਤਾਂ ਆਪਣੀ ਬਚਤ ਮੇਰੇ ਹਿਸਾਬ ਨਾਲ ਕਾਫੀ ਬਚਤ ਹੈ।
ਹੂੰ ਹੂੰ, ਠੀਕ ਹੈ ਜੀ।
ਹਾਂਜੀ
ਮਤਲਬ ਉਹਦੇ ਉੱਪਰ ਲੇਬਰ ਵੀ ਬਹੁਤ ਪੈ ਜਾਂਦੀ ਹੈ ਜੀ ਦੇਖਿਆ ਜਾਵੇ ਆਪਾਂ ਨੂੰ। ਢਾਹ ਢਹਾਈ ਦੇ ਉੱਪਰ ਪਹਿਲਾਂ ਉਹਨੂੰ ਢਾਹ ਕੇ ਇੱਟਾਂ ਸਾਫ਼ ਕਰੋ, ਇੱਕ ਸਾਈਡ ਤੇ ਰੱਖੋ, ਫਿਰ ਉਸ ਤੋਂ ਬਾਅਦ ਦੇ ਵਿੱਚ ਮੈਨੂੰ ਲੱਗਦਾ ਵੀ ਕਾਫੀ
ਹਾਂਜੀ, ਨਵੇਂ ਹਾਂ ਹਾਂਜੀ, ਕਿੱਥੇ ਤਾਂ ਇੱਕ ਨਵੀਂ ਚੀਜ਼ ਤਿਆਰ ਕਰਨੀ, ਕਿਤੇ ਆਪਾਂ ਨੂੰ ਬੇਸ ਬਣਿਆ ਬਣਾਇਆ ਮਿਲ ਜਾਂਦਾ, ਬੇਸ ਬਣਿਆ ਬਣਾਇਆ ਮਿਲ ਗਿਆ, ਉਹਨੂੰ ਆਪਾਂ ਮੋਡੀਫਾਈ ਕਰਤਾ, ਕੁਝ ਚੀਜ਼ਾਂ ਚੇਂਜ ਕਰਤੀਆਂ।
ਹੂੰ ਹੂੰ ਬੇਸ ਬਣਿਆ ਬਣਾਇਆ ਮਿਲ ਗਿਆ। ਹੂੰ, ਕੁਛ ਚੀਜ਼ਾਂ ਜੀ।
ਵੱਡਾ ਰੂਮ ਹੈ, ਉਹਦੇ ਨਾਲ ਅਟੈਚ ਬਾਥਰੂਮ ਦੇਤਾ, ਡਰੈਸਿੰਗ ਦੇਤਾ, ਜਾਂ ਕੋਈ ਰਸੋਈ ਹੈ, ਕਮਰੇ ਦੀ ਕੰਧ ਕੱਢ ਕੇ ਉਹਨੂੰ ਵੱਡੀ ਕਰ ਲਿਆ, ਹਾਂ ਕੋਈ ਸਾਈਜ਼ ਵੱਡਾ ਛੋਟਾ ਕਰ ਲਿਆ।
ਠੀਕ ਹੈ ਜੀ, ਠੀਕ ਹੈ ਜੀ। ਕੋਈ ਸਾਈਜ਼ ਵੱਡਾ ਛੋਟਾ ਕਰਦੀ ਹੈ ਨਾ। ਠੀਕ ਹੈ।
ਤੇ ਮੇਰੇ ਹਿਸਾਬ ਨਾਲ ਖਰਚਾ ਵੀ ਤੀਹ ਤੋਂ ਚਾਲੀ ਪਰਸੈਂਟ ਖਰਚੇ ਦੀ ਬਚਤ ਹੈਗੀ ਹੈ ਜੀ।
ਚਾਲੀ ਪਰਸੈਂਟ ਖਰਚੇ ਦੀ ਬੱਚਤ ਹੋ ਜਾਂਦੀ ਹੈ।
ਹਾਂਜੀ, ਬਾਕੀ ਆਪਣੀ ਮਰਜ਼ੀ ਹੈ ਇਨਸਾਨ ਦੀ ਜੀ ਵੀ ਕਿੰਨੇ ਪੈਸੇ ਉਹਨੇ ਲਾਣੇ ਆ, ਕਿਵੇਂ ਸੰਤੁਸ਼ਟ ਹੈ ਜੀ, ਉਹਦੇ ਹਿਸਾਬ ਨਾਲ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ, ਓਕੇ।
ਹਾਂਜੀ,
ਅੱਛਾ ਬਾਈ ਜੀ, ਪੁਰਾਣੇ ਤੇ ਨਵੇਂ ਮਕਾਨ ਦੇ ਦੋਨਾਂ ਦੇ ਵਿੱਚ ਜੇ ਆਪਾਂ ਕੋਈ ਹਵਾ ਦਾ, ਕੋਈ ਰੋਸ਼ਨੀ ਦਾ ਦੇਖੀਏ, ਕੋਈ ਫਰਕ ਪਿਆ ਇਸ ਚੀਜ਼ ਦਾ ਤੁਹਾਨੂੰ?
ਨਹੀਂ ਕੋਈ ਫਰਕ ਨਹੀਂ ਪਿਆ ਜੀ।
ਅੱਛਾ।
ਜਿਵੇਂ ਪੁਰਾਣੇ ਮਕਾਨ 'ਚ ਸਹੂਲਤਾਂ ਸੀ, ਨਾ ਕੋਈ ਰੋਸ਼ਨੀ ਦਾ ਫਰਕ ਹੈ ਨਾ ਹਵਾ ਦਾ, ਪ੍ਰੋਪਰ ਜਮਾ ਠੀਕ ਹੈ ਜੀ, ਬਿਲਕੁਲ ਕੋਈ ਦਿੱਕਤ ਨਹੀਂ ਹੈਗੀ।
ਹਾਂ ਹਾਂ, ਅੱਛਾ, ਠੀਕ ਹੈ। ਮਤਲਬ ਰੋ- ਰੋਸ਼ਨੀ ਵਧੀਆ ਵਧੀਆ ਪੈ ਰਹੀ ਹੈ।
ਹਾਂਜੀ, ਕੋਈ ਵੀ ਦਿੱਕਤ ਨਹੀਂ ਕਿਸੇ ਤਰ੍ਹਾਂ ਦੀ। ਹਾਂ, ਰੋਸ਼ਨੀ ਵਧੀਆ ਪੈਂਦੀ ਹੈ ਜੀ, ਹਵਾ ਵਧੀਆ ਪੈਂਦੀ ਹੈ ਜੀ, ਕੋਈ ਵੀ ਦਿੱਕਤ ਨਹੀਂ ਜੀ ਆਪਾਂ ਕਹਿੰਦੇ ਵੀ ਕਿਸੇ ਤਰ੍ਹਾਂ ਦੀ।
ਠੀਕ ਹੈ, ਠੀਕ ਹੈ, ਓਕੇ ਓਕੇ। ਤੇ ਅੱਛਾ, ਆਹ ਨਵੀਂ ਚੀਜ਼ਾਂ, ਵੈਸੇ ਤਾਂ ਚੀਜ਼ਾਂ ਪੁਰਾਣੀਆਂ ਨੇ ਇਹ, ਹਨਾ ਇਹ?
ਇਹ ਆਪਣੀ ਹਾਂਜੀ, ਇਹ ਆਪਣਾ ਸ਼ੌਂਕ ਸੀ ਜੀ, ਪੁਰਾਣੀ ਯਾਦ ਹੈ ਸਾਂਭੀ ਹੋਈ ਹੈ ਜੀ ਇਹ ਆਪਾਂ ਨੇ।
ਠੀਕ ਹੈ।
ਹਾਂਜੀ ਹਾਂਜੀ, ਇਹ ਪੁਰਾਣੀ ਯਾਦ ਸਾਂਭੀ ਹੋਈ ਹੈ। ਡੈਕ ਲਾ ਲਓ ਕਾਫੀ ਸਾਲਾਂ ਦਾ, ਇਹਨੂੰ ਹੁਣ ਚਾਲੂ ਕਰਾਂਗੇ ਆਪਾਂ।
ਅੱਛਾ ਅੱਛਾ, ਮੈਨੂੰ ਲੱਗਦਾ ਵੀ ਹੁਣ ਵਾਲੀ ਪਨੀਰੀ ਦਾ ਦੇਖਣ ਨੂੰ ਮਿਲਦਾ ਨਹੀਂ ਹੈਗਾ ਇਹ। ਤੁਸੀਂ ਕਿੰਨੇ ਕੁ ਟਾਈਮ ਤੋਂ ਸਾਂਭ ਕੇ ਰੱਖਿਆ ਹੋਇਆ?
ਇਹ ਐ ਮੰਨੋ ਜੀ, ਇਹ ਤਾਂ ਬੜੇ ਸਾਲਾਂ ਦਾ ਹੈ, ਘੱਟੋ ਘੱਟ ਵੀਹ ਸਾਲਾਂ ਦਾ ਪੁਰਾਣਾ ਡੈਕ ਹੈ। ਇਹ ਸਨ ਦੋ ਹਜ਼ਾਰ ਦੇ ਨੇੜੇ ਦਾ ਜੀ, ਆਪਾਂ ਨਵਾਂ ਲਿਆ ਸੀ ਜੀ।
ਅੱਛਾ, ਫਿਰ ਤਾਂ ਫਿਰ ਤਾਂ ਚੌਵੀ ਸਾਲ ਹੋ ਗਏ।
ਹਾਂ, ਚੌਵੀ ਸਾਲ ਹੋ ਗਏ ਜੀ। ਇਹ ਬਰੇਟੇ ਵਕੀਲਾ ਰੇਡੀਓ ਹੈ, ਉਹ ਤੋਂ ਮੰਗਾਏ ਸੀ ਯੂਨੀਵਰਸਲ ਦਾ ਜੀ।
ਅੱਛਾ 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 ਅੱਛਾ,
ਮਸਾਂ ਕਹਿ ਕੇ ਮੰਗਾਏ ਸੀ ਵੀ ਯੂਨੀਵਰਸਲ ਦੀ ਚਾਹੀਦੀ ਹੈ।
ਓਕੇ,
ਆਪਣੇ ਕੋਲੇ ਦੋ ਤਿੰਨ ਸੌ ਕੈਸਟ ਪਈ ਆ, ਡੈਕ ਪਿਆ, ਹੁਣ ਸਪੀਕਰ ਲੈ ਕੇ ਆਉਣ ਵਾਲਾ ਹੈ ਜੀ।
ਠੀਕ ਹੈ।
ਤੇ ਇਹਨੂੰ ਦੁਬਾਰਾ, ਹਾਂ, ਇਹਨੂੰ ਚਾਲੂ ਹਾਲਤ 'ਚ ਕਰਨ ਵਾਲਾ, ਸਪੀਕਰ ਨਹੀਂ ਹੈਗਾ ਜੀ, ਬਾਕੀ ਚੱਲਦਾ ਜੀ।
ਚੱਲਦਾ? ਅੱਛਾ ਅੱਛਾ, ਬਾਕੀ ਚੱਲਦਾ ਹੈ, ਓਕੇ, ਠੀਕ ਹੈ।
ਹਾਂ ਜੀ, ਹਾਂ, ਸਪੀਕਰ ਲਾ ਕੇ ਚੱਲਦਾ। ਇਹ ਯਾਦ ਹੈ, ਪੁਰਾਣੀ ਸਾਂਭੀ ਹੋਈ ਹੈ ਜੀ।
ਚਲੋ ਇਹ ਵੀ ਬਹੁਤ ਵਧੀਆ ਗੱਲ ਹੈ, ਤੁਸੀਂ ਪੁਰਾਣੀ ਯਾਦ ਸਾਂਭ ਕੇ ਰੱਖੀ ਹੋਈ ਹੈ ਨਾ।
ਹਾਂ ਹਾਂਜੀ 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 ਹਾਂਜੀ, ਆਪਾਂ ਮਕਾਨ ਵੀ ਤਾਂ ਹੀ ਇਸੇ ਕਰਕੇ ਮੋਡੀਫਾਈ ਕਰਿਆ, ਕਿਉਂਕਿ ਇਹ ਚੋਂ ਨਾਲੇ ਪੁਰਾਣਾ ਅਹਿਸਾਸ ਆਉਂਦਾ ਵੀ ਹਾਂ ਪੁਰਾਣੇ ਜਿਹੜਾ ਮਕਾਨ ਸੀ ਉਹਦੀ ਆਪਾਂ ਨੂੰ ਯਾਦ ਆਉਂਦੀ ਹੈ, ਤੇ ਨਾਲੇ ਨਵੀਆਂ ਸਹੂਲਤਾਂ ਮਿਲ ਗਈਆਂ ਜੀ, ਨਵੀਆਂ ਸਹੂਲਤਾਂ ਮਿਲ ਗਈਆਂ।
ਠੀਕ ਹੈ ਬਾਈ, ਠੀਕ ਹੈ। ਨਵੀਆਂ ਸਹੂਲਤਾਂ ਮਿਲ ਗਈਆਂ, ਬਜ਼ੁਰਗਾਂ ਦੀ ਵਿਰਾਸਤ ਵੀ ਰਹੀ ਜਿਹੜੀ ਕੋਈ ਬਣਾਈ ਹੋਈ ਸੀ, ਹਨਾ, ਜਿਹੜੀ ਕੋਈ ਬਣਾਈ ਹੋਈ ਸੀ ਉਹਨਾਂ ਨੇ।
ਬਜ਼ੁਰਗ, ਹਾਂ, ਬਜ਼ੁਰਗਾਂ ਦੀ ਵਿਰਾਸਤ ਵੀ ਰਹਿ ਗਈ। ਹਾਂਜੀ, ਉਹ ਤਾਂ ਹੈ ਹੀ ਹੈ ਜੀ।
ਠੀਕ ਹੈ ਜੀ।
ਹਾਂਜੀ, ਠੀਕ ਹੈ ਬਾਈ ਜੀ, ਮਿਲ ਕੇ ਤੁਹਾਨੂੰ ਬਹੁਤ ਵਧੀਆ ਬਹੁਤ ਵਧੀਆ ਲੱਗਿਆ ਮਿਲ ਕੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਵਧੀਆ ਲੱਗਿਆ ਮੈਨੂੰ ਵੀ, ਬਹੁਤ ਵਧੀਆ ਲੱਗਿਆ ਤੁਹਾਡੀ ਟੀਮ ਪਹੁੰਚੀ।
ਠੀਕ ਹੈ। ਤੇ ਇੱਕ ਬਾਈ ਜੀ ਟਾਇਲ ਦਾ ਬਹੁਤ ਸੋਹਣਾ ਡਿਜ਼ਾਈਨ ਪਾਇਆ ਹੋਇਆ ਤੁਸੀਂ।
ਤੇ ਇਹ ਟਾਇਲ ਆਪਾਂ ਨੇ ਆਪਣੇ ਮਿਸਤਰੀ ਸੀ ਜੀ ਮੁੰਡਾ ਮਨਜੀਤ ਸਿੰਘ, ਇਹ ਉਹਦੀ ਰਾਏ ਦੇ ਮੁਤਾਬਕ ਲਾਈ ਆ ਵੀ ਕੱਲ ਨੂੰ ਕੋਈ ਫੰਕਸ਼ਨ ਹੈ, ਵਿਆਹ ਸ਼ਾਦੀ ਹੈ, ਆਪਾਂ ਇੱਥੇ ਟੇਬਲ ਲਾ ਸਕਦੇ ਆ, ਰਾਉਂਡ ਟੇਬਲ ਲਾ ਕੇ ਜੀ, ਚੰਗੀ ਲਾਈਟਿੰਗ ਹੈਗੀ ਆ ਤੇ ਜਾਣੀ ਬਹੁਤ ਸੋਹਣਾ ਮਾਹੌਲ ਲੱਗਦਾ।
ਹਾਂਜੀ, ਠੀਕ ਹੈ, ਓਕੇ, ਠੀਕ ਹੈ, ਠੀਕ ਹੈ, ਓਕੇ,
ਜਿਵੇਂ ਆਪਾਂ ਬਾਹਰ ਨਹੀਂ ਜਾਂਦੇ, ਜਿਵੇਂ ਲਾ ਲਓ ਰੈਸਟੋਰੈਂਟਾਂ ਤੇ ਲੱਗਿਆ ਹੁੰਦਾ ਆਹ ਚੀਜ਼, ਆਹ ਵੂਡਨ ਟਾਈਪ ਆ ਗਈ ਨਾ, ਵੂਡਨ ਟਾਈਪ ਟਾਇਲ ਹੈ, ਇਹ ਵੂਡਨ ਟਾਈਪ ਆ ਗਈ, ਉਹਦੇ ਕਰਕੇ ਫਿਰ ਇਹ ਸੋਹਣੀ ਲੱਗੂ ਜੀ।
ਰੈਸਟੋਰੈਂਟ ਤੇ ਵਗ ਗਈ। ਹਾਂ ਹਾਂ, ਠੀਕ ਹੈ, ਵੁਡਨ ਟਾਈਪ ਆ ਗਈ। ਹਾਂ ਹਾਂ, ਓਕੇ, ਠੀਕ ਹੈ,
ਕਈ ਵਾਰੀ ਆਪਣੇ ਕੋਈ ਖੁਸ਼ੀ ਦਾ ਮਾਹੌਲ ਹੈ, ਆਪਾਂ ਲਾਈਟਿੰਗ ਕਰਕੇ ਤੇ ਇਹ ਇਹਦੀ ਵਧੀਆ ਲੁੱਕ ਆਊ ਕਹਿਣ ਤੋਂ ਮਤਲਬ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਬਾਈ ਜੀ, ਓਕੇ, ਧੰਨਵਾਦ।
ਹਾਂਜੀ ਹਾਂਜੀ, ਠੀਕ ਹੈ ਜੀ, ਧੰਨਵਾਦ ਬਹੁਤ ਬਹੁਤ।
ਤੇ ਮਿੱਤਰੋ, ਤੁਹਾਨੂੰ ਦੱਸਣਾ ਚਾਹਾਂਗੇ ਕਿ ਜਿਹੜਾ ਇਹ ਸੀਗਾ ਮਕਾਨ ਮੋਡੀਫਾਈ ਕੀਤਾ ਹੋਇਆ ਬਾਈ ਦਾ, ਆਪਾਂ ਖੜੇ ਸੀਗੇ ਪਿੰਡ ਧਰਮਪੁਰਾ, ਜ਼ਿਲ੍ਹਾ ਮਾਨਸਾ ਦੇ ਵਿੱਚ। ਤੇ ਜੇਕਰ ਤੁਸੀਂ ਵੀ ਮਕਾਨ ਨਵਾਂ ਬਣਾਉਣਾ ਚਾਹੁੰਦੇ ਹੋ ਆਪਣਾ, ਜਾਂ ਨਵਾਂ ਮਕਾਨ ਮਕਾਨ ਬਣਾਉਣ ਦੀ ਸੋਚ ਰਹੇ ਹੋ, ਤੇ ਉਸ ਤੋਂ ਪਹਿਲਾਂ ਇਹ ਹੈ ਵੀ ਜੇ ਤੁਸੀਂ ਆਪਣਾ ਮਕਾਨ ਪਹਿਲਾਂ ਬਣਿਆ ਹੋਇਆ ਹੈਗਾ, ਉਹਨੂੰ ਮੋਡੀਫਾਈ ਕਰਨ ਬਾਰੇ ਜ਼ਰੂਰ ਸੋਚੋ, ਕਿਉਂਕਿ ਬਾਈ ਨੇ ਜਿਵੇਂ ਦੱਸਿਆ ਆਪਾਂ ਨੂੰ ਵੀਡੀਓ ਦੇ ਵਿੱਚ ਵੀ ਤੁਸੀਂ ਘੱਟੋ ਘੱਟ ਚਾਲੀ ਪਰਸੈਂਟ ਖਰਚੇ ਦੀ ਜਿਹੜੀ ਬੱਚਤ ਕਰ ਸਕਦੇ ਹੋ। ਚਾਲੀ ਪਰਸੈਂਟ ਖਰਚਾ ਤੁਹਾਡਾ ਬਚ ਸਕਦਾ, ਕਿਉਂਕਿ ਉਹਦੇ ਵਿੱਚ ਲੇਬਰ ਵਗੈਰਾ ਬਹੁਤ ਪੈ ਜਾਂਦੀ ਹੈ, ਬਾਕੀ ਹੇਠਲੇ ਸਿਰੇ ਤੋਂ ਨਿਉਆਂ ਤੋਂ ਸਾਰਾ ਕੰਮ ਜਿਹੜਾ ਉਹ ਸਟਾਰਟ ਕਰਕੇ ਲਿਆਉਣਾ ਪੈਂਦਾ ਹੈਗਾ ਆਪਾਂ ਨੂੰ, ਇਸ ਕਰਕੇ ਜਿਹੜੀ ਲੇਬਰ ਹੈ ਬਹੁਤ ਵੱਧ ਪੈ ਜਾਂਦੀ ਹੈ। ਤੇ ਆਪਣੀ ਜਿਹੜੀ ਵੀਡੀਓ ਹੈ ਇਹ ਮੋਡੀਫਾਈ ਵਾਲੀ ਮਕਾਨ ਵਾਲੀ, ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸਾਨੂੰ ਕਿਸ ਤਰ੍ਹਾਂ ਦੀ ਲੱਗੀ। ਤੇ ਆਪਣੀ ਇਸ ਤਰ੍ਹਾਂ ਦੇ ਨਵੀਆਂ ਵੀਡੀਓ ਹੋਰ ਦੇਖਣ ਦੇ ਲਈ ਜਿਹੜਾ ਸਾਡਾ ਚੈਨਲ ਹੈ ਉਹਨੂੰ ਸਬਸਕ੍ਰਾਈਬ ਕਰ ਲਓ ਜੀ, ਤੇ ਫੇਸਬੁੱਕ ਪੇਜ ਨੂੰ ਕਰ ਲਓ ਫੋਲੋ। ਧੰਨਵਾਦ ਜੀ ਦੋਸਤੋ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। Thank you ਜੀ, ਰੱਬ ਰਾਖਾ।